ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਮੇਰੇ ਵੱਲੋਂ ਸਭ ਨੂੰ ਲੋਹੜੀ ਮੁਬਾਰਕ ਤੇ ਇਹ ਲੋਹੜੀ ਸਭ ਦੇ ਲਈ ਖੁਸ਼ੀਆਂ ਭਰੀ ਹੋਵੇ।
ਅੱਜ ਦੀ ਵੀਡੀਓ ਵਿੱਚ ਆਪਾਂ ਗੱਲਾਂ ਸਾਂਝੀਆਂ ਕਰਾਂਗੇ ਲੋਹੜੀ ਵੰਡਣ ਦੀਆਂ। ਆਪਣੇ ਘਰ ਵਾਹਿਗੁਰੂ ਨੇ ਪੋਤੇ ਅਤੇ ਦੋਹਤੇ ਦੀ ਦਾਤ ਬਖਸ਼ੀ ਸੀ। ਪਿਛਲੀ ਪੀੜ੍ਹੀ ਦੇ ਪੋਤੇ ਤੇ ਦੋਹਤਿਆਂ ਦੇ ਵਿਆਹ ਹੋ ਚੁੱਕੇ ਸਨ। ਨਵੀਂ ਪੀੜ੍ਹੀ ਦੇ ਪੋਤੇ ਅਤੇ ਦੋਹਤਿਆਂ ਦੀ ਸ਼ੁਰੂਆਤ ਹੁਣ ਹੋਈ ਸੀ। ਉਂਝ ਵਾਹਿਗੁਰੂ ਨੇ ਆਪਣੇ ਘਰ ਪਹਿਲਾਂ ਪੋਤੀ ਅਤੇ ਦੋਹਤੀ ਦੀ ਦਾਤ ਵੀ ਬਖਸ਼ੀ ਹੋਈ ਸੀ। ਵਾਹਿਗੁਰੂ ਨੂੰ ਹਰ ਘਰ ਕੁੜੀ ਅਤੇ ਪੁੱਤ ਦੀ ਦਾਤ ਜ਼ਰੂਰ ਬਖਸ਼ਣੀ ਚਾਹੀਦੀ ਆ। ਕੁੜੀ ਨਾਲ ਬੰਦੇ ਦੀ ਅਕਲ ਟਿਕਾਣੇ ਰਹਿੰਦੀ ਹੈ ਤੇ ਪੁੱਤ ਨਾਲ ਬੰਦੇ ਦਾ ਹੌਸਲਾ ਰਹਿੰਦਾ। ਭਾਵੇਂ ਅੱਜ ਦੇ ਜ਼ਮਾਨੇ ਵਿੱਚ ਪੁੱਤਾਂ ਧੀਆਂ ਬਰਾਬਰ ਹੀ ਹੁੰਦੇ ਨੇ, ਪਰ ਸਾਡੇ ਕਲਚਰ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਪੁੱਤਾਂ ਨਾਲ ਘਰ ਦੀਆਂ ਨਿਉ ਜੜ੍ਹਾਂ ਅੱਗੇ ਵੱਧਦੀਆਂ ਨੇ। ਤੇ ਇਸ ਖੁਸ਼ੀ ਦੇ ਮੌਕੇ ਫਿਰ ਸਾਰੇ ਪਿੰਡ ਵਿੱਚ ਲੋਹੜੀ ਵੰਡਣ ਦਾ ਪ੍ਰੋਗਰਾਮ ਚਾਚੀਆਂ, ਤਾਈਆਂ, ਦਾਦੀਆਂ, ਭੂਆ, ਭੈਣਾਂ ਨੇ ਰਲ ਮਿਲ ਕੇ ਕੀਤਾ। ਹੋਰ ਤਾਂ ਹੋਰ, ਆਹ ਗੁੜ ਦੇ ਡਲੇ ਦੇਖੋ, ਦਿਲ ਦੀ ਸ਼ੇਪ ਬਣੀ ਹੋਈ ਸਾਰੇ ਗੁੜ ਦੇ ਡਲਿਆਂ ਦੀ। ਲੈ ਹੈ ਲਤੀ, ਉਹ ਡੇਗਤਾ, ਕਹਿੰਦਾ ਫੋਟੋ ਨਾ ਕਰੇ। ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਮੁੰਡੇ ਦੀਆਂ ਦਾਦੀਆਂ ਨੇ। ਲਾਲ ਰੰਗ ਦੀ ਚਾਦਰ ਵਿਛਾ ਲਈ, ਮੂੰਗਫਲੀ ਦਾ ਢੇਰ ਲਾ ਲਿਆ, ਵਿੱਚ ਰਿਉੜੀਆਂ ਖਿਲਾਰ ਲਈਆਂ ਤੇ ਗੁੜ ਦਾ ਡੱਬਾ ਰੱਖਿਆ ਹੋਇਆ ਸੀ ਨਾਲ, ਲਿਫਾਫਿਆਂ ਦੇ ਵਿੱਚ ਇੱਦਾਂ ਪੈਕ ਕਰ ਰਹੀਆਂ ਸਨ ਤਾਂ ਜੋ ਘਰ ਘਰ ਫਿਰ ਲਿਫਾਫਾ ਫੜਾਉਣਾ ਸੌਖਾ ਹੋ ਜਾਵੇ। ਫੇਰ ਵਾਰੀ ਆਈ ਫੋਟੋ ਸ਼ੂਟ ਦੀ। ਇਹ ਘਰ ਦੇ ਲਾਡਲੇ ਪੋਤੇ ਨੂੰ ਪਾ ਲਿਆ ਢੇਰ ਤੇ। ਦੋਹਤਾ ਤਾਂ ਖੈਰ ਪਰਦੇਸੀ ਹੈ, ਉਹ ਵੀ ਕਦੇ ਆਊਗਾ, ਉਹਨਾਂ ਦੀ ਵੀ ਫਿਰ ਆਪਾਂ ਲੋਹੜੀ ਮਨਾਵਾਂਗੇ। ਤੇ ਫਿਰ ਆਪਾਂ ਸਾਰੇ ਪਰਿਵਾਰ ਨੇ ਰਲ ਮਿਲ ਕੇ ਖੜ੍ਹ, ਜਦੋਂ ਤਿਆਰੀ ਹੋ ਚੁੱਕੀ ਸੀ, ਪਰਾਂਤਾਂ ਦੇ ਵਿੱਚ ਪਾ ਲਿਆ ਸੀ ਸਮਾਨ, ਰੁਮਾਲਾਂ ਦੇ ਲਈਆਂ ਸੀ, ਸੋਹਣੇ ਸੋਹਣੇ ਇੰਨੂ, ਇਹ ਜਿਹੇ ਇੰਨੂ ਅੱਜ ਕੱਲ੍ਹ ਨਹੀਂ ਲੱਭਣੇ ਕਿਤੇ। ਤੇ ਫੋਟੋ ਸ਼ੂਟ ਕੀਤਾ ਗਿਆ ਸਾਰੇ ਪਰਿਵਾਰ ਦਾ ਇੱਦਾਂ। ਤੇ ਉਹ ਸਭ ਤੋਂ ਵਧੀਆ ਚੀਜ਼ ਮੈਨੂੰ ਉਹ ਲੱਗੀ ਕਿ ਪੰਜਾਬੀ ਦੀਆਂ ਫੱਟੀਆਂ ਵਿੱਚ ਰੱਖੀਆਂ ਹੋਈਆਂ ਸਨ ਤੇ then ਚਾਚੀਆਂ ਤਾਈਆਂ ਨੇ ਪਿਆਰ ਦਿੱਤਾ। ਚਲੋ ਜੀ, then ਆਪਾਂ ਕਾਕੇ ਨੂੰ ਚੱਕ ਲਿਆ ਢੇਰ ਤੋਂ ਤੇ ਸਾਰਿਆਂ ਦੀ ਵੀਡੀਓ ਲੈਤੀ ਗਈ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਜਿਸ ਜਿਸ ਘਰ ਵੀ ਇਹ ਲੋਹੜੀ ਜਾਵੇ, ਉਸ ਘਰ ਪੁੱਤਰ ਦੀ ਦਾਤ ਜ਼ਰੂਰ ਲਿਆਵੇ। ਚਲੋ ਜੀ, ਰਲ ਮਿਲ ਕੇ ਇੱਦਾਂ ਆਪਣੀ ਹੁਣ ਚੱਲਣ ਦੀ ਤਿਆਰੀ ਸੀ ਪਿੰਡ ਦੇ ਵਿੱਚ। ਸਭ ਤੋਂ ਪਹਿਲਾਂ ਘਰੋਂ ਸ਼ੁਰੂਆਤ ਜੋ ਆਪਣੇ ਨਾਲ ਹੈਲਪ ਕਰਾ ਰਹੇ ਸਨ ਮਾਸੀ ਜੀ, ਉਹਨਾਂ ਨੂੰ ਲੋਹੜੀ ਦੇ ਕੇ ਤੇ ਸ਼ਗਨ ਦੇ ਕੇ ਸ਼ੁਰੂਆਤ ਕੀਤੀ ਗਈ। ਲੋਹੜੀ ਦੀ ਪਹਿਲੀ ਪਰਾਂਤ ਮੁੰਡੇ ਦੀ ਮਾਂ ਭਾਗਾਂ ਵਾਲੀ ਦੇ ਸਿਰ ਤੇ ਰੱਖੀ ਗਈ। Then Waheguru ਦਾ ਨਾਂ ਲੈ ਕੇ ਘਰੋਂ ਚਾਲੇ ਪਾਏ। ਘਰੋਂ ਚੱਲੇ ਤੇ ਆਹ ਹੋਕਾ ਵੱਜਿਆ ਭਾਈ ਦਾ।
ਅੱਠ ਸੌ ਦੇ ਅੱਠ ਰੁਪਏ ਕਿੱਲੋ, ਮਟਰ ਪੰਜਾਹ ਦੇ ਦੋ ਕਿਲੋ।
ਧੁੱਪ ਵੀ ਵਾਲੀ ਪੈਂਦੀ ਆ।
ਉੱਤੋਂ ਮੁੰਡੇ ਦੀ ਭੂਆ ਦਾ ਬਰਥਡੇ ਸੀ, ਉਹਦਾ ਤੇ ਊਂ ਹੀ ਨਾ ਪੈਰ ਭੁੰਜੇ ਲੱਗੇ। ਫਿਰ ਸਾਰੀਆਂ ਬੀਬੀਆਂ ਭਮੀਰੀ ਵਾਂਗੂ ਇਉਂ ਘੁੱਕੀਆਂ, ਇਉਂ ਘੁੱਕੀਆਂ, ਜਿਵੇਂ ਮੇਲੇ ਵਿੱਚ ਬੱਸਾਂ ਕਾਰਾਂ ਪੀਂ ਪੀਂ ਪਾਂ ਪਾਂ ਕਰਦੀਆਂ ਫਿਰਦੀਆਂ, ਇੱਕ ਦੂਜੇ ਦੇ ਵਿੱਚ ਵੱਜਦੀਆਂ।
ਤੇ ਫਿਰ ਸਾਰਾ ਪਿੰਡ ਤੇ ਨਾਲ ਨਾਲ ਖੇਤਾਂ ਵਾਲੇ ਘਰਾਂ 'ਚ ਵੀ ਲੋਹੜੀ ਪਹੁੰਚਾਈ। ਉਧਰ ਬੱਚੇ ਪਾਰਟੀ ਆਪਣਾ ਫਨ ਕਰ ਰਹੇ ਸੀ। ਇਹ ਆਪੋ ਆਪਣੀਆਂ ਟੋਲੀਆਂ ਬਣਾ ਕੇ ਭੱਜੇ ਫਿਰਦੇ ਸੀ, ਕੋਈ ਕਿਸੇ ਦੇ ਹੱਥ ਨਹੀਂ ਲੱਗਦਾ ਸੀ। ਇੰਜ ਇਕੱਠੇ ਹੋ ਕੇ ਗਰੁੱਪ ਦੇ ਵਿੱਚ ਲੋਹੜੀ ਵੰਡਣੀ ਪਿੰਡ 'ਚ ਜਾਂ ਵਿਆਹ ਬਾਅਦ ਪੱਤਲਾਂ ਵੰਡਣੀਆਂ, ਇਹਨਾਂ ਦਾ ਮਜ਼ਾ ਅਲੱਗ ਹੀ ਹੁੰਦਾ। ਕਦੇ ਸਬੱਬ ਬਣਿਆ ਤਾਂ ਆਪਾਂ ਵੀ ਜ਼ਰੂਰ ਇਸ ਦੇ ਵਿੱਚ ਪਾਰਟੀਸਪੇਟ ਕਰਾਂਗੇ। ਇਹ ਰਿਵਾਜ ਸਾਡੇ ਮਾਲਵੇ ਦੇ ਵਿੱਚ ਤਾਂ ਅਜੇ ਵੀ ਬਰਕਰਾਰ ਨੇ ਤੇ ਹੋਰ ਕਿਹੜੇ ਕਿਹੜੇ ਏਰੀਏ ਦੇ ਵਿੱਚ ਅਜੇ ਵੀ ਇੱਦਾਂ ਦੇ ਰਿਵਾਜ ਮਨਾਏ ਜਾਂਦੇ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਸਾਰੇ ਪਿੰਡ ਵਿੱਚ ਲੋਹੜੀ ਵੰਡਣ ਤੋਂ ਬਾਅਦ ਫਿਰ ਆਪਾਂ ਘਰ ਵਾਪਸ ਆ ਗਏ। ਫਿਰ ਸ਼ਾਮ ਨੂੰ ਥੱਕ ਹਾਰ ਕੇ ਜੋ ਲੱਤਾਂ ਬਾਹਾਂ ਦੁਖਣ ਦਾ ਮਜ਼ਾ ਆਇਆ ਹੋਊਗਾ, ਉਹ ਇਹ ਬੀਬੀਆਂ ਹੀ ਦੱਸ ਸਕਦੀਆਂ ਜਿਨ੍ਹਾਂ ਨੇ ਇਹ ਲੋਹੜੀ ਵੰਡਣ ਦੇ ਵਿੱਚ ਪਾਰਟੀਸਪੇਸ਼ਨ ਕੀਤੀ ਸੀ। ਜੇ ਵੀਡੀਓ ਵਧੀਆ ਲੱਗੀ ਤਾਂ please support the channel. Thank you for watching.